ਸਵਾਗਤ ਹੈ ਜੀ, ਤੁਸੀਂ ਜੁੜੇ news Punjab Di channel ਦੇ ਨਾਲ। ਮੈਂ ਹਾਂ ਜਗਰਾਜ ਸਿੰਘ ਗਿੱਲ। Moga ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਰਿਵਾਰ ਨੂੰ ਕੁੱਟਮਾਰ ਕਰਦਿਆਂ ਦੀ ਪਿੰਡ ਦੇ ਹੀ ਕੁਝ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ ਤੇ ਉਸ ਦੀ ਜਿਹੜੀ ਇੱਕ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੋ ਇਹ ਪੂਰੀ ਘਟਨਾ Moga ਜ਼ਿਲ੍ਹਾ ਦੇ ਪਿੰਡ Ghal Kalan ਦੀ ਹੈ, ਜਿੱਥੋਂ ਦੇ ਰਹਿਣ ਵਾਲੇ ਨੌਜਵਾਨ ਮੇਲਾਨਾਥ ਤੇ ਲੜਕੀ ਜਸ਼ਨਦੀਪ ਕੌਰ ਨੇ ਪ੍ਰੇਮ ਵਿਆਹ ਕੀਤਾ ਸੀ ਅਤੇ ਘਰੋਂ ਭੱਜ ਗਏ ਸਨ। ਇਸ ਗੱਲ ਨੂੰ ਲੈ ਕੇ ਲੜਕੇ ਦੇ ਪਰਿਵਾਰ ਨੂੰ ਪਿੰਡ ਦੀਆਂ ਹੀ ਕੁਝ ਔਰਤਾਂ ਅਤੇ ਹੋਰ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ। ਇਸ ਤੋਂ ਇਲਾਵਾ ਪੀੜਤ ਪਰਿਵਾਰ ਦੇ ਘਰ ਨੂੰ ਤਾਲਾ ਲਾ ਕੇ ਉਹਨਾਂ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ ਸੀ। ਜੇ ਇਸ ਮੌਕੇ ਪੂਰੀ ਗੱਲਬਾਤ ਕਰਦੇ ਹੋਏ ਪੀੜਤ ਔਰਤ ਨੇ ਦੱਸਿਆ ਕਿ ਮੇਰੇ ਪੁੱਤਰ ਨੇ ਲਵ ਮੈਰਿਜ ਕੀਤੀ ਸੀ ਤੇ ਦੋਨੇ ਬਾਲਗ ਹਨ। ਸਾਨੂੰ ਪਤਾ ਨਹੀਂ ਸੀ ਕਿ ਹੁਣ ਉਹ ਕਿੱਥੇ ਰਹਿ ਰਹੇ ਹਨ। ਔਰਤ ਸਰਪੰਚ ਦੇ ਪਤੀ ਅਤੇ ਲੜਕੀ ਦੇ ਪਰਿਵਾਰ ਵਾਲਿਆਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਅਤੇ ਸਾਡੇ ਘਰ ਨੂੰ ਤਾਲਾ ਲਾ ਕੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ, ਜਿਸ ਦੇ ਸੰਬੰਧ ਵਿੱਚ ਅਸੀਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਸੀ। ਅਤੇ ਇਸ ਦੇ ਸੰਬੰਧ ਵਿੱਚ ਜਦੋਂ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਇਹਨਾਂ ਪਰਿਵਾਰ ਦੀ ਕੁੱਟਮਾਰ ਕੀਤੀ ਹੈ, ਉਹਨਾਂ ਤੇ FIR ਦਰਜ ਕਰ ਦਿੱਤੀ ਗਈ ਹੈ ਅਤੇ ਤਿੰਨ ਲੋਕਾਂ ਦੇ ਨਾਮ ਜਿਹੜੇ ਉਸ ਦੇ ਵਿੱਚ ਦਰਜ ਕੀਤੇ ਗਏ ਹਨ। ਇਸ ਦੇ ਸੰਬੰਧ ਵਿੱਚ ਹੋਰਨਾਂ ਲੋਕਾਂ ਦੀ ਵੀ ਪਹਿਚਾਣ ਹੁੰਦੀ ਹੈ ਤਾਂ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਆਓ ਇਸ ਮੌਕੇ ਪਹਿਲਾਂ ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਫਿਰ ਗੱਲਬਾਤ ਕਰਾਂਗੇ ਆਪਾਂ ਡੀਐਸਪੀ Moga ਦੇ ਨਾਲ। ਸੋ ਤੁਸੀਂ ਜੁੜੇ ਰਹੋ news Punjab Di ਚੈਨਲ ਦੇ ਨਾਲ। ਅੱਗੇ ਦੀ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਭੈਣੇ, ਕੀ ਨਾਮ ਹੈ ਤੁਹਾਡਾ? ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਜਸਵੀਰ ਕੌਰ ਆ ਜੀ, Ghal Kalan ਦੇ ਰਹਿਣ ਵਾਲੇ ਆ।
ਭੈਣੇ, ਇੱਕ ਲੜਾਈ ਝਗੜਾ ਹੋਇਆ, ਕੁੱਟਮਾਰ ਹੋਈ ਹੈ ਤੁਹਾਡੇ ਨਾਲ, ਪੂਰਾ ਮਾਮਲਾ ਕੀ ਹੈ?
ਪੂਰਾ ਮਾਮਲਾ ਸਰ ਇਹੀ ਸੀਗਾ, ਕੁੜੀ ਆਈ ਸੀ ਸਾਡੇ ਘਰੇ ਸਰ, ਮੈਂ ਚੁਗਦੀ ਸੀ ਆਲੂ, ਆਲੂ ਚੁਗਦੀ ਸੀ ਸਰ ਕੁੜੀ, ਮੈਂ ਸਰਪੰਚ ਦੇ ਆਲੂ ਚੁਗਦੀ, ਪੱਪੂ ਸਰਪੰਚ ਦੇ। ਮੇਰੀਆਂ ਬੁੜੀਆਂ ਨਾਲ ਪਾਈਆਂ ਵਾ, ਨਾਲ ਅਸੀਂ ਆਲੂ ਚੁਗਦੇ, ਮੈਂ ਠੇਕੇ ਠੁਕੇ ਕਰਦੀ ਸੀਗੀ ਸਰ। ਮੈਂ ਆਲੂ ਚੁਗਦੀ ਸੀਗੀ, ਮੁੰਡਾ ਮੇਰਾ ਛੋਟਾ ਘਰੇ ਸੀਗਾ, ਇਹ ਘਰੇ ਸੀਗਾ, ਕੁੜੀ ਸਾਡੇ ਘਰੇ ਆ ਗਈ। ਉਹ ਜਿਹਨੇ ਲਵ ਮੈਰਿਜ ਕਰਾਈ, ਉਹ ਕੁੜੀ ਸਾਡੇ ਘਰੇ ਆ ਗਈ ਆ। ਜਦੋਂ ਸਾਡੇ ਘਰੇ ਆ ਗਈ, ਮੇਰੇ ਮੁੰਡੇ ਨੇ ਮੈਨੂੰ ਫੋਨ ਲਾਤਾ, ਮੰਮੀ ਆਂਦਾ ਵੀ ਘਰੇ ਆ ਜਾ। ਮੈਂ ਕਿਹਾ ਕੀ ਗੱਲ ਆ? ਆਂਦਾ ਐਂ ਕਰਕੇ ਵੀ ਕੁੜੀ ਪਤਾ ਨਹੀਂ ਵੀ ਕਿਹਦੀ ਆਪਣੇ ਘਰੇ ਆ ਗਈ ਆ। ਮੈਂ ਕਿਹਾ ਵੀ ਇਹ ਕਾਹਤੋਂ ਆਈ ਆ? ਆਂਦਾ ਪਤਾ ਨਹੀਂ ਕਾਹਤੋਂ ਆਈ ਆ। ਮੈਂ ਘਰੇ ਆ ਗਈ ਆ। ਘਰੇ ਆ ਕੇ ਮੈਂ ਕੁੜੀ ਨੂੰ ਮਾਰੇ ਦਬਕੇ ਦੁਬਕੇ। ਮੈਂ ਕਿਹਾ ਕੁੜੀਏ, ਤੂੰ ਸਾਡੇ ਘਰੇ ਕੀ ਲੈਣ ਆਈ ਆ? ਕੁੜੀ ਮਤਲਬ ਕੁੜੀ ਆ ਚੁੱਪ ਕਰ ਗਈ। ਜਦੋਂ ਕੁੜੀ ਚੁੱਪ ਕਰ ਗਈ, ਮੈਂ ਕੁੜੀ ਨੂੰ ਦਬਕਾ ਮਾਰਿਆ, ਮੈਂ ਕਿਹਾ ਚੱਲ ਬਾਹਰ। ਮੇਰੀ ਸਕੂਟਰੀ ਬਾਹਰ ਹੀ ਖੜ੍ਹੀ ਆ। ਮੈਂ ਕੁੜੀ ਨੂੰ ਕੀ ਕੀਤਾ, ਕੁੜੀ ਨੂੰ ਬਹਾ ਲਿਆ ਸਕੂਟਰੀ 'ਤੇ। ਸਕੂਟਰੀ 'ਤੇ ਬਹਾ ਕੇ ਮੈਂ ਕੁੜੀ ਦੇ ਘਰੇ ਛੱਡ ਆਈ ਉਹਨੂੰ। ਜਦੋਂ ਮੈਂ ਉਹਦੇ ਘਰੇ ਛੱਡ ਆਈ ਤੇ ਉਹਦੀ ਮਾਂ ਨਰੇਗਾ 'ਤੇ ਕਿਤੇ ਗਈ ਸੀਗੀ, ਮੈਨੂੰ ਨਹੀਂ ਪਤਾ ਵੀ ਉਹ ਘਰੇ ਹੈਗੇ ਆ ਕਿ ਹੈ ਨਹੀਂ। ਜਦੋਂ ਉਹਨੂੰ ਘਰੇ ਛੱਡ ਆਈ ਅਤੇ ਘਰੇ ਛੱਡ ਕੇ ਮੈਂ ਉਹਨੂੰ ਕਿਹਾ ਬਾਹਰ ਲਾ ਲਾ, ਬਾਹਰ ਲਾ ਲਿਆ ਉਹਨੇ। ਮੈਂ ਖੇਤ ਫੇਰ ਜਾ ਵੜੀ। ਜਦੋਂ ਮੈਂ ਖੇਤ ਫੇਰ ਜਾ ਵੜੀ, ਉਹ ਕੁੜੀ ਕਿਤੇ ਦੁਬਾਰੋਂ ਫੇਰ ਉੱਠ ਗਈ ਕਿਤੇ। ਜਦੋਂ ਉੱਠ ਗਈ ਅਤੇ ਮੈਂ ਵੇਖਿਆ, ਮੈਂ ਕਿਹਾ ਵੀ ਚਲੋ ਅਸੀਂ ਮੁੰਡੇ ਨੂੰ ਫੋਨ ਫਾਨ ਲਾਉਂਦੇ ਰਹੇ, ਫੋਨ ਮੁੰਡੇ ਦਾ ਬੰਦ ਆਉਂਦਾ ਰਿਹਾ। ਇਹਨਾਂ ਨੇ ਸਰ ਮੇਰੇ ਮਗਰ ਮਤਲਬ ਮੇਰੀ ਖਿੱਚ ਧੂਹ ਬਾਹਲੀ ਕਰਦੇ ਸੀਗੇ। ਮੇਰੇ ਮਗਰ ਮਤਲਬ ਕਹਿੰਦੇ ਸੀ ਤੈਨੂੰ ਐਂ ਕਰਾਂਗੇ, ਤੈਨੂੰ ਜਿਉਂ ਕਰਾਂਗੇ, ਤੇਰਾ ਵਿੱਚ ਹੱਥ ਆ। ਮੈਂ ਕਿਹਾ ਸਰ ਮੇਰਾ ਕੋਈ ਹੱਥ ਨਹੀਂ, ਮੇਰੇ ਤੋਂ ਜਿੱਥੇ ਕਸਮ ਮਰਜ਼ੀ ਲੈ ਲਓ ਵੀ ਮੈਂ ਤਾਂ ਆਲੂਆਂ ਨੂੰ ਗਈ ਹਾਂ, ਮੈਨੂੰ ਨਹੀਂ ਕੋਈ ਇਸ ਗੱਲ ਦਾ ਪਤਾ।
ਠੀਕ ਆ, ਮੈਂ ਡਰਦੀ ਇਹਨਾਂ ਤੋਂ, ਜਦੋਂ ਮੇਰਾ ਖਿੱਚ ਧੂਹ ਬਾਹਲਾ ਕਰਦੇ ਸੀ, ਮੈਂ ਡਰਦੀ ਇਹਨਾਂ ਤੋਂ ਘਰੋਂ ਨਿਕਲ ਗਈ। ਮੁੜ ਕੇ ਮੈਂ ਡਰੋਲੀ ਜਾ ਵੜੀ, ਡਰੋਲੀ ਜਾ ਕੇ ਉੱਥੋਂ ਮੈਂ ਕੁੜੀ ਨੂੰ ਲੱਭਿਆ, ਮੁੰਡੇ ਆਪਦੇ ਨੂੰ ਲੱਭਿਆ। ਮੈਂ ਕਿਹਾ ਸ਼ਾਇਦ ਇੱਥੇ ਹੋਏ ਤੇ ਉਹਨਾਂ ਦੇ ਹੱਥ ਫੜਾਵਾਂਗੇ ਆਪਾਂ। ਉੱਥੋਂ ਮੈਨੂੰ ਸਰ ਨਹੀਂ ਕਿਤੋਂ ਨਹੀਂ ਲੱਭਿਆ। ਜਦੋਂ ਮੈਂ ਗਾਂਹ ਦੀ ਗਾਂਹ ਭਾਲਦੀ ਗਈ ਰਿਸ਼ਤੇਦਾਰੀਆਂ ਦੇ ਵਿੱਚ, ਮੈਨੂੰ ਕਿਤੇ ਮਿਲੇ ਨਹੀਂ ਸਰ। ਮੈਂ ਹਾਰ ਕੇ ਫੋਨ ਬੰਦ ਕਰਤਾ, ਇਹਨਾਂ ਤੋਂ ਡਰਦੀ ਨਹੀਂ। ਇਹ ਮੈਨੂੰ ਮਗਰ ਧਮਕੀਆਂ ਦਿੰਦੇ ਸੀ ਸਰ। ਮੈਂ ਮੁੜ ਕੇ ਕਿਤੇ ਮਤਲਬ 4 ਦਿਨ ਕਿਤੇ, 5 ਦਿਨ ਕਿਤੇ, 10 ਦਿਨ ਕਿਤੇ, ਮੈਂ ਐਂ ਕਰਕੇ ਮਹੀਨਾ ਵੀ 2-3 ਮਹੀਨੇ ਕੱਢ ਲਏ, 3-4 ਮਹੀਨੇ। ਅਸੀਂ ਸਰ 21 ਤਰੀਕ ਨੂੰ ਘਰੇ ਆਏ ਆ, ਮੈਂ ਤੇ ਮੇਰਾ ਮੁੰਡਾ ਆਏ ਸੀ ਕੱਪੜੇ ਚੱਕਣ।
ਇਸ 21 ਤਰੀਕ ਨੂੰ?
ਹਾਂਜੀ, 21 ਤਰੀਕ ਨੂੰ ਜਦੋਂ ਅਸੀਂ ਘਰੇ ਆਏ ਆ ਸਰ, ਅਸੀਂ ਕਿਹਾ ਵੀ ਅਸੀਂ ਮੋੜੀ ਜਾਣਾ ਸੀਗਾ, ਅਸੀਂ 10 ਮਿੰਟ ਰਹਿਣਾ ਸੀਗਾ। ਪਤਾ ਨਹੀਂ ਸਰ ਇਹਨਾਂ ਨੂੰ ਕਿਵੇਂ ਸਾਰਿਆਂ ਨੂੰ ਪਤਾ ਲੱਗ ਗਿਆ। ਸਰ ਸਰਪੰਚ ਆਇਆ ਨਾਲ, ਸਰਪੰਚ ਆ ਕੇ, ਸਰਪੰਚ ਜੀ ਚੈਣਾ ਸਰਪੰਚ ਸੀਗਾ।
ਇਹ ਕੌਣ ਹੈ ਸਰਪੰਚ ਦਾ ਕੀ ਨਾਮ?
ਜਦੋਂ ਚੈਣਾ ਸਰਪੰਚ ਘਰੇ ਆ, ਹਾਂਜੀ, ਇਹ ਨੇ ਆਪ ਨਹੀਂ ਜੀ, ਇਹਦੀ ਘਰ ਵਾਲੀ ਸਰਪੰਚ ਨਹੀਂ ਆ, ਮਤਲਬ ਇਹ ਸਰਪੰਚ ਆ।
ਇਹ ਆਪ ਹੈ ਸਰਪੰਚ? ਅੱਛਾ।
ਇਹ ਕਰਦਾ ਸਰਪੰਚੀ। ਤੇ ਮਤਲਬ ਐਂ ਕਰਕੇ ਜਦੋਂ ਇਹਨੇ ਮੁੰਡੇ ਨੂੰ ਆਵਾਜ਼ ਮਾਰੀ, ਮੁੰਡੇ ਨੂੰ ਕਹਿੰਦਾ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ। ਮੁੰਡੇ ਨੂੰ ਉਹਨੇ ਸਰਪੰਚ ਨੇ ਫੜ ਲਿਆ, ਕੁੱਟਮਾਰ ਕੀਤੀ ਆ ਸਰਪੰਚ ਨੇ ਮੁੰਡੇ ਨੂੰ ਕੀਤੀ ਆ। ਜਿਹੜੀਆਂ ਨਾਲ ਬੁੜੀਆਂ ਆਈਆਂ ਸੀ, ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਆ। ਉਹਨਾਂ ਨੇ ਸਰ ਨਾਲੇ ਤਾਂ ਮੇਰੇ ਜੁੰਡੇ ਪੱਟੇ ਆ, ਨਾਲੇ ਮੇਰੇ ਸਿਰ 'ਚ ਸੱਟ ਆ, ਨਾਲੇ ਮੇਰੇ ਦੋਵੇਂ ਗੁੱਟ ਤੋੜਤੇ ਉਹਨਾਂ ਨੇ। ਮੇਰੇ ਤੋਂ ਸਰ ਨਾ ਰੋਟੀ ਪੱਕਦੀ, ਨਾਲੇ ਮੇਰੇ ਪਸਲੀਆਂ 'ਤੇ ਸੱਟ ਆ। ਸਾਡਾ ਮਤਲਬ ਕੁੱਟਿਆ ਮੈਨੂੰ ਜੀ ਸਰ ਇੱਕ ਮੰਦਰ ਦੇ ਘਰ ਵਾਲੀ ਕੁਲਦੀਪ ਆ, ਇੱਕ ਕੁੱਟਿਆ ਮੈਨੂੰ ਨਿੰਦਰ ਦੇ ਘਰ ਵਾਲੀ ਆ, ਉਹ ਵੀ ਕੁਲਦੀਪ ਹੀ ਆ ਸਰ।
ਕੁੱਟਿਆ ਕਿਹਨੇ ਕਿਹਨੇ ਸੀ ਤੁਹਾਨੂੰ?
ਲੜਕੀ ਦੇ ਪਰਿਵਾਰ ਵਾਲੇ ਜੀ?
ਨਹੀਂ ਜੀ ਸਰ, ਕੁੜੀ ਦੇ ਪਰਿਵਾਰ ਵਾਲੇ ਨਹੀਂ, ਇਹ ਬਾਹਰੋਂ ਆ ਜੀ।
ਕੁੜੀ ਦੇ ਪਰਿਵਾਰ ਵਾਲਿਆਂ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਹੈਂ?
ਕੁੜੀ ਦੇ ਪਰਿਵਾਰ ਵਾਲਿਆਂ ਨਾਲ ਗੱਲਬਾਤ ਹੋਈ ਸੀ?
ਕੁੜੀ ਦੇ ਪਰਿਵਾਰ ਵਾਲੇ ਪਤਾ ਨਹੀਂ ਸਰ ਇੱਥੇ ਆਏ ਸੀ ਕਿ ਨਹੀਂ ਆਏ ਸੀ, ਇਹ ਨਹੀਂ ਮੈਨੂੰ ਪਤਾ। ਮੈਨੂੰ ਬੌਂਦਲ ਗਈ, ਮੈਨੂੰ ਕੁੱਟ ਮਾਰ ਕੇ ਇਹਨਾਂ ਨੇ ਬਦਲਾਤਾ, ਮੈਨੂੰ ਬਾਅਦ 'ਚ ਨਹੀਂ ਪਤਾ ਲੱਗਾ। ਬਾਅਦ 'ਚ ਸਾਡੇ ਘਰ ਨੂੰ ਲੋਕ ਲਾਤਾ ਸੀ ਇਹਨਾਂ ਨੇ, ਸਕੂਟਰੀ ਮੇਰੇ ਤੋਂ ਖੋਹ ਲਈ ਸੀ। ਮੁੜ ਕੇ ਸਕੂਟਰੀ ਖੋਹ ਕੇ ਮੈਂ ਦਾਖਲ ਰਹੀ ਉੱਥੇ, ਮੈਨੂੰ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਉੱਥੇ ਵੀ ਪਰਚਾ ਦਰਜ ਕਰਾਇਆ ਸੀ, ਬਿਆਨ ਲੈ ਕੇ ਆਏ ਸੀ ਸਾਤੋਂ, ਸਾਡੀ ਕੋਈ ਸੁਣਾਈ ਨਹੀਂ ਹੋਈ ਸੀ ਉੱਥੋਂ।
ਲੜਕਾ ਲੜਕੀ ਬਾਹਰ ਗਏ ਦੋਨੇ?
ਹਾਂਜੀ।
ਤੇ ਪੁਲਿਸ ਨੂੰ ਰਿਪੋਰਟ ਦਿੱਤੀ, ਪੁਲਿਸ ਨੇ ਕੋਈ ਗੱਲ ਨਹੀਂ ਸੁਣੀ?
ਨਹੀਂ ਜੀ, ਕਿਸੇ ਨੇ ਨਹੀਂ ਕੁਛ ਨਹੀਂ ਚੱਕਿਆ, ਚੰਗਾ ਨਹੀਂ ਚੱਕਿਆ, ਨਾ ਹੀ ਉਹਨਾਂ ਬੁੜੀਆਂ ਨੂੰ ਸਜ਼ਾ ਮਿਲੀ ਆ, ਨਾ ਕੋਈ ਉਹਨਾਂ ਨੇ ਕੁਛ।
ਜਦੋਂ ਤੁਸੀਂ ਹਸਪਤਾਲ ਚੋਂ ਘਰੇ ਆ ਗਏ, ਤੁਹਾਡੀ ਕੋਈ ਕਾਰਵਾਈ ਨਹੀਂ ਹੋਈ। ਕੱਲ ਤੁਸੀਂ ਐਸਐਸਪੀ ਸਾਹਿਬ ਨੂੰ ਹੀ ਮਿਲੇ।
ਹਾਂਜੀ, ਉਹਨਾਂ ਨੂੰ ਵੀ ਮਿਲੇ ਸੀ, ਉੱਥੇ ਵੀ ਨਹੀਂ ਸਾਡੀ ਕੋਈ ਸੁਣਾਈ ਹੋਈ। ਉੱਥੇ ਮਤਲਬ ਅਸੀਂ ਮੁੜ ਕੇ ਥਾਣੇ ਆ ਗਏ, ਥਾਣੇ ਵਾਲੇ ਫੋਨ ਲਾਈ ਜਾਂਦੇ ਸੀ, ਥਾਣੇ ਵਾਲੇ ਦੋ ਮੁਲਾਜ਼ਮ ਆਏ ਆ ਜੀ ਸਾਨੂੰ। ਅਸੀਂ ਨਹੀਂ ਰਾਜੀਨਾਮਾ ਕਰਦੇ ਸੀ ਨਾ ਸਾਨੂੰ ਕੋਈ। ਮੈਂ ਉਹਨਾਂ ਨੂੰ ਕਿਹਾ ਸੀ ਵੀ ਮੇਰੀਆਂ ਸੱਟਾਂ ਦਾ ਮੁੱਲ ਦਿਓ, ਵੀ ਜਿਹੜੀਆਂ ਬੁੜੀਆਂ ਨੇ ਮੇਰੇ ਸੱਟਾਂ ਮਾਰੀਆਂ ਉਹਨਾਂ ਨੂੰ ਜਿੰਨੇ ਮੇਰੀ ਮੰਦੀ ਹਾਲਤ ਕੀਤੀ ਉਨੀ ਮੰਦੀ ਹਾਲਤ ਉਹਨਾਂ ਦੀ ਕਰੋ, ਫੇਰ
ਇਹ
ਹੁਣ ਮੰਗ ਕੀ ਕਰ?
ਸਾਡਾ ਰਾਏ।
ਵੀ ਪਤਾ ਲੱਗਿਆ ਹੈਗਾ ਕਿ ਤੁਸੀਂ ਜਦੋਂ ਹਸਪਤਾਲ ਚੋਂ ਆਏ ਆ, ਡਰਦੇ ਮਾਰੇ ਤੁਸੀਂ ਪੁਲ ਥੱਲੇ ਰਾਤ ਵੀ ਕੱਟੀ ਹੈ।
ਹਾਂਜੀ, ਅਸੀਂ ਜਿੱਦੇ ਸਾਡੇ ਛੁੱਟੀ ਮਿਲੀ ਆ, ਸਾਨੂੰ ਇਹਨਾਂ ਨੇ ਘਰੇ ਨਹੀਂ ਵੜਨ ਦਿੱਤਾ।
ਅਸੀਂ ਜਾ ਗਏ, ਅਸੀਂ ਡਕਰੂ ਵਾਲੇ ਪੁਲ ਦੇ ਥੱਲੇ ਰਾਤ ਕੱਢੀ ਆ। ਉਹਦੇ ਵੀ ਅਸੀਂ ਭੁੱਖੇ ਤੇ ਆਏ ਰਾਤ ਨੂੰ ਪਏ ਰਹੇ ਆ, ਉਵੇਂ ਪਏ ਰਹੇ ਆ। ਕੱਲ੍ਹ ਸਾਹੀ ਕੇ ਗਏ ਥਾਣੇ, ਕੱਲ੍ਹ ਨਹੀਂ ਸਾਡੀ ਗੱਲ ਸੁਣੀ। ਹਾਰ ਕੇ ਮੁੜ ਕੇ ਉੱਧਰ ਗਏ ਅਸੀਂ, ਉੱਧਰੋਂ ਵੀ ਨਹੀਂ ਸਾਡੀ ਸੁਣਾਈ ਹੋਈ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਅਸੀਂ ਇਹੀ ਮੰਗ ਕਰਦੇ ਹਾਂ ਸਰ ਵੀ ਜਿਨ੍ਹਾਂ ਬੁੜੀਆਂ ਨੇ ਮੇਰੀ ਮੰਦੀ ਹਾਲਤ ਕੀਤੀ ਆ, ਉਹਨਾਂ ਦੀ ਐਵੇਂ ਹੋਣੀ ਚਾਹੀਦੀ ਆ। ਇਹ ਮੁੱਲ ਮੋੜਨਾ ਚਾਹੀਦਾ ਸਾਨੂੰ। ਨਾ ਕੋਈ ਸੱਟਾਂ ਦਾ ਮਿਲਿਆ ਸਾਨੂੰ, ਨਾ ਕੋਈ ਉਹਨਾਂ ਨੂੰ ਸਜ਼ਾ ਹੋਈ ਆ।
ਪਰ ਜਿਹੜਾ ਪਿੰਡ ਦੇ ਸਰਪੰਚ, ਉਹਦੇ ਵੱਲੋਂ ਕਿਹਾ ਗਿਆ ਕਿ ਮਤਾ ਪਾਇਆ ਗਿਆ ਸੀਗਾ ਵੀ ਮੁੰਡਾ ਕੁੜੀ ਕੋਈ ਵੀ ਇਸ ਤਰ੍ਹਾਂ ਦਾ ਕਦਮ ਨਹੀਂ ਚੱਕੂਗਾ।
ਮਤਾ ਸਰ, ਜੇ ਮਤਾ ਪਾਇਆ, ਮੁੰਡੇ ਕੁੜੀ ਦਾ ਪਾਇਆ, ਮੁੰਡਾ ਕੁੜੀ ਬਾਹਰ ਆ, ਮੁੰਡੇ ਕੁੜੀ ਨੂੰ ਆਪਾਂ ਨਹੀਂ ਵਾੜਦੇ, ਨਾ ਹੀ ਸਾਨੂੰ ਉਹਨਾਂ ਦਾ ਪਤਾ, ਜਿੱਥੇ ਮਰਜ਼ੀ ਤੁਰੇ ਫਿਰਨ, ਜਿੱਥੇ ਮਰਜ਼ੀ ਨਾ ਤੁਰੇ ਫਿਰਨ। ਪਰ ਸਰ ਜਿਹੜਾ ਮਾਂ ਪਿਓ ਆ, ਮਾਂ ਪਿਓ ਕੋਈ ਨਹੀਂ ਕਹਿੰਦਾ ਵੀ ਮੇਰਾ ਧੀ ਮਾੜਾ ਕੰਮ ਕਰੇ ਤੇ ਮੇਰਾ ਪੁੱਤ ਮਾੜਾ ਕੰਮ ਕਰੇ। ਕੋਈ ਕਹੂਗਾ ਸਰ?
ਕੀ ਨਾਮ ਹੈ ਵੀਰ ਜੀ ਤੁਹਾਡਾ?
ਸੁਖਚੈਨ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
Ghal Kalan ਜੀ।
ਸਰਪੰਚ ਹੋ ਤੁਸੀਂ ਪਿੰਡ ਦੇ?
ਮੇਰੀ ਵਾਈਫ ਸਰਪੰਚ ਹੈ ਜੀ।
ਵੀਰ ਜੀ, ਇੱਕ ਜਿਹੜਾ ਸੁਖਚੈਨ ਜੀ ਮਾਮਲਾ ਸਾਹਮਣੇ ਆਇਆ, ਵੀਡੀਓ ਕੁਝ ਸਾਹਮਣੇ ਆਈ ਹੈ ਕਿ ਤੁਸੀਂ ਇੱਕ ਘਰ ਨੂੰ ਲੋਕ ਲਗਾ ਰਹੇ ਹੋ ਤੇ ਇੱਕ ਕੁੱਟਮਾਰ ਹੋ ਰਹੀ ਹੈ, ਕੀ ਮਾਮਲਾ ਕੀ ਹੈ ਸਰ ਇਹ?
ਹਾਂਜੀ। ਹਾਂਜੀ, ਉਹ ਮਾਮਲਾ ਇੱਦਾਂ ਜੀ, ਉਹ ਨਾ ਜਦੋਂ ਪੰਚਾਇਤ ਬਣੀ ਸੀ ਨਵੀਂ, ਉਦੋਂ ਨਾ ਅਸੀਂ ਇੱਕ ਮਤਾ ਪਾਇਆ ਸੀਗਾ ਕਾਰਵਾਈ 'ਤੇ ਸਾਰੇ ਪਿੰਡ ਦਾ ਇਕੱਠ ਕਰਕੇ ਵੀ ਜੋ ਵੀ ਮੁੰਡਾ ਕੁੜੀ ਕੋਈ ਪਿੰਡ 'ਚ ਵਿਆਹ ਕਰਵਾਉਂਦਾ ਵਾ, ਵੀ ਅਸੀਂ ਉਹਨੂੰ ਪਿੰਡ ਨਹੀਂ ਰਹਿਣ ਦੇਣਾ, ਬਾਹਰੋਂ ਜਿੱਥੇ ਆਪਦਾ ਮਰਜ਼ੀ ਰਹਿ ਲਏ, ਭਲਾ ਸਾਡੇ ਵੱਲੋਂ ਕੋਈ 5-4 ਕਿਲੋਮੀਟਰ 'ਤੇ, ਪਰ ਪਿੰਡ 'ਚ ਨਾ ਰਹੇ। ਅਤੇ ਜੇ ਕੋਈ ਉਹਦੇ ਪਰਿਵਾਰ ਦਾ ਕੋਈ ਬੱਚੇ ਦੀ ਮਦਦ ਕਰਦਾ ਵਾ, ਵੀ ਉਹ ਵੀ ਬੱਚੇ ਦੇ ਨਾਲ ਹੀ ਪਿੰਡੋਂ ਜਾਵੇ। ਇਹ ਸਾਰੇ ਪਿੰਡ ਨੇ ਇਕੱਠਾ ਕਰਕੇ ਕੀਤਾ ਸੀਗਾ ਜੀ।
ਮਤਾ ਪਾਇਆ ਸੀਗਾ ਇਹ?
ਹਾਂਜੀ।
ਅੱਛਾ, ਤੇ ਹੁਣ ਕੀ ਹੋਇਆ?
ਹੁਣ ਇੱਦਾਂ ਹੋਇਆ ਜੀ, 4 ਕੁ ਮਹੀਨੇ ਪਹਿਲਾਂ ਇਹ ਲੈ ਕੇ ਗਏ ਸੀਗੇ ਕੁੜੀ ਨੂੰ ਸਾਡੇ ਪਿੰਡੋਂ। ਚਲੋ ਇਹਨਾਂ ਨੇ ਆਪਦੀ ਉਹ ਕੋਰਟ ਮੈਰਿਜ ਕਰਵਾ ਲਈ, ਆਪਾਂ ਨੂੰ ਉਹਦੇ ਨਾਲ ਕੋਈ ਡਿੱਕਾ ਨਹੀਂ ਗਾ ਨਾ। ਪਰ ਇਸ ਜਨਾਨੀ ਨੂੰ ਮੈਂ, ਜੋ ਜਨਾਨੀ ਹੁਣ ਇੱਥੇ ਜਸਵੀਰ ਕੌਰ ਆ, ਇਹਨੂੰ ਮੈਂ ਫੋਨ ਕਰਦਾ ਰਿਹਾ ਜਦੋਂ ਇਹ ਗਈ ਆ, ਅਤੇ ਇਹਨੇ ਮੇਰਾ ਫੋਨ ਨਹੀਂ ਚੱਕਿਆ ਕੋਈ ਵੀ। ਅਤੇ ਹੁਣ ਇਹ 4 ਮਹੀਨੇ ਬਾਅਦ ਪਿੰਡ ਆਈ, ਜਦੋਂ ਪਤਾ ਲੱਗਿਆ ਅਤੇ ਵੀ ਚਲੋ ਪਿੰਡ ਵਾਲਿਆਂ ਨੇ ਵੀ ਇਹਨੂੰ ਕਹਿ ਤਾ ਵੀ ਭਾਈ ਤੂੰ ਜਾ ਵੜਾ ਇੱਥੋਂ, ਘਰ ਨੂੰ ਇਹਦੇ ਨੂੰ ਤਾਲਾ ਲਗਾਤਾ।
ਉਹ ਇੱਕ ਦੋ ਵੀਡੀਓ ਸਾਹਮਣੇ ਆਈਆਂ ਜਿਹਦੇ ਵਿੱਚ ਕੁੱਟਮਾਰ ਵੀ ਕੀਤੀ ਜਾ ਰਹੀ ਹੈ ਉਹਨਾਂ ਨਾਲ ਤੇ ਘਰ ਨੂੰ ਵੀ ਤਾਲਾ ਲਗਾ ਦਿੱਤਾ।
ਉਹ ਥੋੜ੍ਹਾ ਜਦੋਂ ਹੀ ਇਕੱਠ ਜ਼ਿਆਦਾ ਹੋ ਗਿਆ, ਚਲੋ ਉਹ 'ਚ ਫਿਰ ਕੋਈ ਲੋਕ ਆਪਦੀਆਂ ਵੀ ਰੰਜਿਸ਼ਾਂ ਕੱਢਣ ਲੱਗ ਪੈਂਦੇ ਆ, ਅਤੇ ਉਹ ਲੜਕੀ ਪਰਿਵਾਰ ਵਾਲੇ ਆ ਕਹਿਣਾ, ਚਲੋ ਉਹਨਾਂ ਨੂੰ ਵੀ ਗੁੱਸਾ ਸੀਗਾ, ਚਲੋ ਉਹ ਤਾਂ ਗਲਤ ਆਪਾਂ ਵੀ ਕਹਿੰਦੇ ਆ ਕਿ ਨਾ।
ਤੁਸੀਂ ਨਹੀਂ ਸਮਝਦੇ ਸਾਰਾ ਗਲਤ ਹੋਇਆ ਕਿ ਇਸ ਤਰ੍ਹਾਂ ਕਿਸੇ ਪਰਿਵਾਰ ਨੂੰ ਪਿੰਡ ਚੋਂ ਕੱਢਣਾ ਜਾਂ ਲੋਕ ਲਗਾ ਦੇਣਾ?
ਨਹੀਂ ਸਰ, ਜਦੋਂ ਪਿੰਡ ਨੇ ਇਕੱਠੇ ਹੋ ਕੇ ਮਤਾ ਪਾਇਆ, ਇਹਨਾਂ ਨੂੰ ਵੀ ਪਤਾ ਸੀ ਵੀ ਪਿੰਡ ਦੇ ਵਿੱਚ ਪਾਇਆ ਹੋਇਆ, ਅਤੇ ਇਹਨਾਂ ਨੂੰ ਵੀ ਇਹ ਗਲਤੀ ਨਹੀਂ ਕਰਨੀ ਚਾਹੀਦੀ ਸੀਗੀ। ਚਲੋ ਬੱਚਿਆਂ ਨੇ ਕਰ ਲਈ, ਉਹ ਵੱਖਰੀ ਗੱਲ ਆ, ਪਰ ਮਾਂ ਪਿਓ ਤਾਂ ਨਾ ਕਰੇ ਨਾ।
ਉਹ ਕਹਿੰਦੇ ਸਾਡਾ ਕੀ ਕਸੂਰ ਹੈ ਵੀ ਬੱਚਿਆਂ ਨੇ ਅਗਰ ਗਲਤੀ ਕਰ ਲਈ, ਉਹ ਘਰੋਂ ਚਲੇ ਗਏ, ਸਾਡਾ ਤਾਂ ਕੋਈ ਕਸੂਰ ਨਹੀਂ ਗਾ।
ਨਹੀਂ, ਅਸੀਂ ਤਾਂ ਕਹਿੰਦੇ ਨਹੀਂ ਚਲੋ ਨਹੀਂ ਕਸੂਰ, ਪਰ ਇਹਦਾ ਫਰਜ਼ ਤਾਂ ਬਣਦਾ ਸੀ ਨਾ ਵੀ ਸਰਪੰਚ ਨੂੰ ਦੱਸਣਾ ਵੀ ਇਹ ਫਿਰ ਜਨਾਨੀ ਜਿਹੜੀ ਉਹਦੇ ਨਾਲ ਆਪਦੇ ਲੜਕੇ ਦੇ ਚਲੀ ਗਈ ਆ, ਪਰ ਇਹਦਾ ਫਰਜ਼ ਬਣਦਾ ਸੀ ਵੀ ਇਹ ਤਾਂ ਨਾ ਜਾਂਦੀ, ਇੱਥੇ ਰਹਿੰਦੀ। ਉਹ ਮੁੰਡੇ ਦਾ ਪਿਓ ਅਤੇ ਉਹਦਾ ਇੱਕ ਛੋਟਾ ਭਰਾ ਉਹ ਇੱਥੇ ਹੀ ਰਹਿੰਦੇ ਰਹੇ ਆ। ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ ਵੀ ਤੁਹਾਨੂੰ ਸਰਪੰਚ ਨੇ ਕੁਛ ਕਿਹਾ ਵਾ।
ਉਹਨਾਂ ਦਾ ਕਹਿਣਾ ਹੈ ਜੇ ਜਬ ਉਹ ਉਸ ਦੇ ਨਾਲ ਕੁੱਟਮਾਰ ਹੋਈ ਹੈ, ਕਹਿੰਦਾ ਮੌਕੇ ਤੇ ਲੋਗੋਂ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਕੀਤਾ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਵੀ ਸੋਸ਼ਲ ਮੀਡੀਆ 'ਤੇ ਵਾਇਰਲ ਕੀ ਆ। ਲੋਕਾਂ ਨੇ ਚਲੋ ਜਦੋਂ ਇਕੱਠ ਸੀਗਾ ਜੀ, ਹੁਣ ਵੀਡੀਓ ਤਾਂ ਬਣਾ ਹੀ ਲੈਂਦੇ ਆ ਨਾ ਉੱਥੇ ਇੱਕ ਦੋ।
ਇਹ ਕਦੋਂ ਕਦੋਂ ਘਰੋਂ ਤਾਲਾ ਲਾਇਆ ਗਿਆ ਜੀ ਘਰੋਂ ਇਹਨਾਂ ਦਾ?
ਇਹ 21 ਤਰੀਕ ਦੀ ਗੱਲ ਆ ਜੀ।
ਤੇ ਉਸ ਤੋਂ ਬਾਅਦ ਤੁਸੀਂ ਕੋਸ਼ਿਸ਼ ਨਹੀਂ ਕੀਤੀ ਵੀ ਇਹਨਾਂ ਨੂੰ ਪਰਿਵਾਰ ਨੂੰ ਘਰੇ ਦਾਖਲ ਕਰਾਉਣ ਦੀ?
ਮੈਂ ਇਹਨਾਂ ਤੱਕ ਕੋਸ਼ਿਸ਼ ਕੀਤੀ ਸੀਗੀ। ਮੈਂ ਇੱਕ ਸਾਡੇ ਪਿੰਡੋਂ ਇੱਕ ਜਨਾਨੀ ਨਰੇਗਾ ਪ੍ਰਧਾਨ ਵੱਜਦੀ ਉਹਨੂੰ ਮੈਂ ਭੇਜਿਆ ਸੀਗਾ। ਚਲੋ ਇਹ ਦੂਸਰੀ ਪਾਰਟੀ ਦੇ ਬੰਦਿਆਂ ਨੇ ਚੱਕ ਕੇ ਇਹਨੂੰ ਦਾਖਲ ਕਰਾਤਾ ਅਤੇ ਮੈਂ ਇਹਨੂੰ ਭੇਜਿਆ ਸੀ ਵੀ ਤੂੰ ਉਹਨੂੰ ਕਹਿ ਭਾਈ ਆਪਣੇ ਨਾਲ ਬਹਿ ਕੇ ਗੱਲ ਨਿਬੇੜ, ਅਸੀਂ ਕੀ ਲੈਣਾ, ਤੂੰ ਇੱਥੇ ਪਿੰਡ ਦੇ ਇਕੱਠ ਕਰ ਲੈਂਦੇ, ਤੂੰ ਪਿੰਡ ਦੇ ਵਿੱਚ ਆ ਕੇ ਪਿੰਡ ਦੇ ਇਕੱਠ ਦੇ ਵਿੱਚ ਕਹਿ ਦੇ ਮੈਥੋਂ ਗਲਤੀ ਹੋ ਗਈ। ਚਲੋ ਵੀ ਮੈਂ ਆਪਦੇ ਮੁੰਡੇ ਨੂੰ ਅਤੇ ਜੋ ਕੁੜੀ ਲੈ ਕੇ ਉਹਨਾਂ ਨੂੰ ਮੈਂ ਨਹੀਂ ਵੜਨ ਦਿੰਦੀ, ਮੈਨੂੰ ਰਹਿ ਲੈਣ ਦਿਓ, ਸਾਨੂੰ ਕੀ ਡਿੱਕਾ ਰਹਿ ਲਵੇ।
ਕੁੱਟਮਾਰ ਕਿਉਂ ਕੀਤੀ ਜੀ? ਕੁੱਟਮਾਰ ਜਿਹੜੀ ਵੀਡੀਓ ਆਈ ਹੈ,
ਵੀ ਕੁੱਟਮਾਰ ਤਾਂ ਫਿਰ ਲੜਕੀ ਵਾਲੇ ਪਰਿਵਾਰ ਨੇ ਕੀਤੀ ਹੈ। ਨਹੀਂ,
ਤੁਸੀਂ ਕੋਸ਼ਿਸ਼ ਨਹੀਂ ਕੀਤੀ ਛਡਾਉਣ ਦੀ?
ਦੇਖੋ ਜੀ, ਹੁਣ ਇੰਨੇ ਇਕੱਠ ਦੇ ਵਿੱਚ ਇਕੱਲਾ ਇੱਕ ਬੰਦਾ ਕੋਸ਼ਿਸ਼ ਕੀ ਕਰੂਗਾ ਛਡਾਉਣ ਦੀ?
ਹਾਂਜੀ।
ਇਹ ਦੇਖੋ ਜੀ, ਜਦੋਂ ਪਿੰਡ ਨੇ ਮਤਾ ਪਾਇਆ ਸੀ ਅਗਣਾ, ਇਹਨਾਂ ਦਾ ਫਰਜ਼ ਬਣਦਾ ਸੀ ਵੀ ਅਸੀਂ ਗਲਤੀ ਨਾ ਕਰੀਏ, ਪਰ ਜੇ ਇਹਨੇ ਆਉਣਾ ਹੀ ਸੀ ਪਿੰਡ, ਕਮ ਸੇ ਕਮ ਮੈਨੂੰ ਦੱਸ ਦਿੰਦੀ, ਮੇਰੀ ਵਾਈਫ ਨੂੰ ਦੱਸ ਦਿੰਦੀ ਜਾ ਕੇ ਵੀ ਅਸੀਂ ਪਿੰਡ ਆ ਕੇ ਰਹਿਣਾ। ਅਸੀਂ ਇਹਨੂੰ ਕਹਿ ਦਿੰਦੇ ਭਾਈ ਤੂੰ ਹੌਲੀ ਹੌਲੀ ਆਪਾਂ ਦੋ ਚਾਰ ਬੰਦੇ ਇਕੱਠੇ ਕਰ ਲੈਂਦੇ ਹਾਂ ਅਤੇ ਆ ਕੇ ਤੂੰ ਰਹਿ ਲਾ। ਇਹ ਤਾਂ ਬਿਨਾਂ ਦੱਸਿਓ ਹੀ ਫਿਰ ਆ ਗਈ ਪਿੰਡ, ਘਰੇ ਆ ਗਈ। ਉਹ ਥੋੜ੍ਹਾ ਜਿਹਾ ਲੜਕੀ ਪਰਿਵਾਰ ਨੂੰ ਵੀ ਗੁੱਸਾ ਸੀ।
ਇਹ ਦੋਨੇ ਇੱਕੋ ਪਿੰਡ ਦੇ ਆ, ਕੁੜੀ ਮੁੰਡਾ?
ਇੱਕੋ ਪਿੰਡ ਦੇ ਆ ਜੀ, ਹਾਂਜੀ।
ਤੇ ਲੱਗਦਾ ਕਿ ਇਸ ਤਰ੍ਹਾਂ ਦੇ ਮਤੇ ਪਾਣੇ ਜਾਇਜ਼ ਹੈ?
ਦੇਖੋ ਜੀ, ਹੈ ਤਾਂ ਜਾਇਜ਼ ਆ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚੋਂ ਭਾਈਚਾਰਾ ਹੀ ਖਤਮ ਹੋ ਜਾਣਾ। ਜਿਹਨੂੰ ਆਪਾਂ ਚਾਚਾ ਤਾਇਆ ਕਹਿੰਦੇ ਉਹ ਖਤਮ ਹੋ ਜਾਣਗੇ, ਮਾਮੇ ਹੀ ਬਣ ਜਾਣਗੇ ਸਾਰੇ ਹੀ। ਪਿੰਡਾਂ ਦੇ ਵਿੱਚ ਭਾਈਚਾਰਾ ਨਹੀਂ ਰਹਿਣਾ ਜੇ ਇਹ ਕੰਮ ਹੁੰਦੇ ਰਹੇ ਤਾਂ ਜੀ।
Ghal Kalan ਪਿੰਡ ਦੇ ਸਬੰਧ ਜਿਹੜੀ ਕੱਲ ਵੀਡੀਓ ਵਾਇਰਲ ਹੋਈ ਸੀ, ਉਹਦੇ ਸਬੰਧ ਵਿੱਚ ਜਿਹੜੀ FIR number 104 ਥਾਣਾ ਸਦਰ Moga ਜਿਹੜਾ ਦਰਜ ਕੀਤੀ ਗਈ ਹੈ। ਇਹ ਤਿੰਨ ਦੋਸ਼ੀਆਂ ਦੇ ਖਿਲਾਫ ਜਿਹੜੀ FIR ਦਰਜ ਹੋਈ ਹੈ ਤੇ ਇਹਦੀ ਪੜਤਾਲ ਜਾਰੀ ਹੈ। ਜੇ ਕੋਈ ਹੋਰ ਵੀ ਇਹਦੇ ਵਿੱਚ ਦੋਸ਼ੀ ਹੋਇਆ, ਉਹਨੂੰ ਨਾਮਜ਼ਦ ਕੀਤਾ ਜਾਊਗਾ। ਜਸਵੀਰ ਕੌਰ ਜਿਹੜੀ ਪੀੜਤ ਆ, ਉਹ ਆਪਣੇ ਪਰਿਵਾਰ ਸਮੇਤ ਆਪਦੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਇਹਦੇ ਵਿੱਚ ਇਹ ਵੀ ਸਾਡੀ ਉਹ ਅੱਗੇ ਤੋਂ ਵੀ ਚੇਤਾਵਨੀ ਹੈ ਕਿ ਜਿਹੜਾ ਬੰਦਾ ਇਹੋ ਜਿਹਾ ਆਪਦਾ ਕਾਨੂੰਨ ਹੱਥ 'ਚ ਲਊਗਾ ਜਾਂ ਗਲਤ ਕੰਮ ਕਰੂਗਾ, ਉਹਦੇ ਖਿਲਾਫ ਹੋਰ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਵੀਰੇ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਤੁਹਾਡੇ ਨਾਲ ਜਿਹੜੀ ਇਹ ਕੁੱਟਮਾਰ ਹੋਈ ਤੁਹਾਡੀ ਮਾਤਾ ਨਾਲ, ਕੀ ਮਾਮਲਾ ਕੀ ਹੈ ਪੂਰਾ?
ਮੇਰਾ ਨਾਂ ਗੋਵਿੰਦ ਹੈ ਜੀ ਅਤੇ ਆਪਣਾ ਕੁੱਟਮਾਰ ਇਹ ਸਰਪੰਚ ਨੇ ਕਰਵਾਈ ਹੈ ਘਰੇ ਆ ਕੇ। ਅਤੇ 21 ਤਰੀਕ ਨੂੰ ਅਸੀਂ, ਮੈਂ ਅਤੇ ਮੰਮੀ ਆ ਰਹੇ ਸੀ 3-4 ਮਹੀਨਿਆਂ ਬਾਅਦ, ਅਤੇ ਮੇਰੇ ਵੱਡੇ ਭਰਾ ਨੇ ਲਵ ਮੈਰਿਜ ਕਰਵਾਈ ਸੀ, ਉਹਨਾਂ ਨਾਲ ਸਾਰਾ ਕੁਝ ਹੋਇਆ ਗਾ। ਅਤੇ ਬਾਅਦ ਵਿੱਚ ਇਹਨਾਂ ਨੇ ਅਸੀਂ ਕੱਪੜੇ ਚੱਕਣ ਆਏ ਸੀ 21 ਤਰੀਕ ਨੂੰ 9:30 ਵਜੇ ਦੀ ਗੱਲ ਆ। ਸਰਪੰਚ ਆਇਆ, ਸਰਪੰਚ ਨੇ ਪਹਿਲਾਂ ਮੈਨੂੰ ਕੁੱਟਿਆ, ਬਾਅਦ 'ਚ ਮੇਰੇ ਡੈਡੀ ਨੂੰ ਕੁੱਟਿਆ ਅਤੇ ਬਾਅਦ 'ਚ ਨਰੇਗਾ ਵਾਲੀਆਂ ਬੁੜੀਆਂ ਸੀ ਦੋ ਆਈਆਂ ਸੀਗੀਆਂ ਨਾਲ ਉਹਨਾਂ ਦੇ, ਅਤੇ ਮੇਰੀ ਮੰਮੀ ਨੂੰ ਵੀ ਬਹੁਤ ਕੁੱਟਿਆ ਉਹਨਾਂ ਨੇ। ਅਤੇ ਇਹਨਾਂ ਨੇ ਵੀਡੀਓ ਬਣਾ ਕੇ ਸਾਰੇ ਸੋਸ਼ਲ ਮੀਡੀਆ 'ਤੇ ਇਹਨਾਂ ਨੇ ਜਲੂਸ ਕੱਢਿਆ ਸਾਰਾ।
ਇਹ ਘਟਨਾ ਕਦੋਂ ਦੀ ਹੈ? ਸਾਰਾ ਮਾਮਲਾ ਕਦੋਂ ਦਾ ਹੈ ਜਦੋਂ ਇਹ ਤੁਹਾਡੇ ਭਰਾ ਵਾਲੀ ਗਾਣੀ ਹੋਈ ਹੈ?
ਇਹ 3-4 ਮਹੀਨੇ ਹੋ ਗਏ ਜੀ ਇਹ ਗੱਲ ਨੂੰ, ਅਤੇ 3-4 ਮਹੀਨਿਆਂ ਬਾਅਦ ਮੈਂ ਅਤੇ ਮੇਰੀ ਮੰਮੀ ਅਤੇ ਅਸੀਂ ਆਪਦੀ ਭੈਣ ਕੋਲ ਰਹਿੰਦੇ ਸੀਗੇ। ਇਹ ਮਾਮਲੇ 'ਚ ਸਾਨੂੰ ਕੁਛ ਨਹੀਂ ਪਤਾ ਗਾ। ਅਤੇ ਬਾਅਦ ਵਿੱਚ ਕੁੜੀ ਘਰੇ ਆਈ ਸੀ ਇਕੱਲੀ, ਮੈਂ ਆਪਦੀ ਮੰਮੀ ਨੂੰ ਫੋਨ ਲਾਇਆ ਗਾ, ਇਹ ਆਲੂਆਂ ਨੂੰ ਗਏ ਸੀਗੇ ਅਤੇ ਬਾਅਦ ਵਿੱਚ ਮੰਮੀ ਉਹਨਾਂ ਦੇ ਘਰੇ ਛੱਡਣ ਚਲੀ ਗਈ ਆ। ਇਹ ਦੋਸ਼ ਲਾ ਰਹੇ ਸੀ ਕਿ ਇਹ ਲੈ ਕੇ ਗਈ ਆ। ਇਹ ਦੋਸ਼ ਹੈ ਕਿ ਸਾਰੇ ਕੈਮਰੇ 'ਚ ਛੱਡਣ ਗਏ, ਮਤਲਬ ਕਿ ਇੱਦਾਂ ਕਰਕੇ ਫਸ ਗਈ ਆ। ਉਹ ਦੋਸ਼ ਇੱਦਾਂ ਲਾ ਰਹੀ ਹੈ ਕਿ ਇਹ ਲੈ ਕੇ ਗਈ ਆ।
ਇਹ ਪਿੰਡ ਦੀ ਇਹ ਮੁੰਡਾ ਕੁੜੀ ਰਹਿਣ ਵਾਲੀ ਜਿਹੜੀ ਹੈ?
ਹਾਂਜੀ, ਪਿੰਡ ਦੇ ਆ ਜੀ।
ਤੇ ਇਹਦਾ ਕਿੰਨੇ ਮਹੀਨੇ ਪਹਿਲਾਂ ਜਿਹਨਾਂ ਨੇ ਕੋਰਟ ਮੈਰਿਜ ਕਰਵਾਈ, ਲਵ ਮੈਰਿਜ ਕਰਵਾਈ?
3-4 ਮਹੀਨੇ ਹੋ ਗਏ ਜੀ।
ਤੇ ਹੁਣ ਜਿਹੜੀ ਇਹ ਪਰਸੋਂ ਘਟਨਾ ਵਾਪਰੀ ਜਿਹੜੀ ਹੈ,
ਹਾਂਜੀ, 21 ਤਰੀਕ 9:30 ਵਜੇ ਦੀ ਗੱਲ ਹੈ ਜੀ।
ਉਸ ਤੋਂ ਬਾਅਦ ਕੀ ਹੋਇਆ ਬਾਅਦ ਦੇ ਵਿੱਚ ਜਦੋਂ ਕੁੱਟਮਾਰ ਹੋਈ?
ਉਸ ਤੋਂ ਬਾਅਦ ਜੀ ਅਸੀਂ ਕੁੱਟਮਾਰ ਤੋਂ ਬਾਅਦ ਅਸੀਂ ਦਾਖਲ ਹੋ ਗਏ ਸੀਗੇ ਇਹ 22 ਤਰੀਕ ਨੂੰ, ਅਤੇ ਸੁਬਾਹ ਦਾਖਲ ਹੋਏ ਸੀ ਐਂਬੂਲੈਂਸ 'ਤੇ ਮੈਂ ਆਪਦੀ ਮੰਮੀ ਨੂੰ ਲੈ ਕੇ ਗਿਆ ਸੀਗਾ। ਉੱਥੇ ਹਫ਼ਤਾ ਦਾਖਲ ਰਹੇ ਹਾਂ ਅਤੇ ਮੈਡੀਸਨ ਵਗੈਰਾ ਚੱਲ ਰਹੀਆਂ ਸੀਗੀਆਂ ਹਜੇ, ਅਤੇ ਕੁੱਟਮਾਰ ਹਜੇ ਵੀ ਗੁੱਟ ਵਗੈਰਾ ਫਰੈਕਚਰ ਵਗੈਰਾ ਆਇਆ ਗਾ ਮਤਲਬ, ਅਤੇ ਕੁੱਟਮਾਰ ਕੀਤੀ ਪਈ ਆ ਅਤੇ ਉਂਗਲਾਂ ਵਗੈਰਾ 'ਤੇ ਬਹੁਤ ਫਰੈਕਚਰ ਇਹਨਾਂ ਦੇ ਟੁੱਟੀਆਂ ਪਈਆਂ ਦੋਨੇ ਦੋਨੇ ਪਾਸੇ ਦੀਆਂ, ਅਤੇ ਗੁੱਟ ਦੋਨੇ ਪਾਸੇ ਦੇ ਟੁੱਟੇ ਪਏ ਆ। ਅਤੇ ਇਹਨਾਂ ਤੋਂ ਨਾ ਹੀ ਰੋਟੀ ਪਕਾਈ ਜਾਂਦੀ ਹੈ, ਨਾ ਹੀ ਇਹਨਾਂ ਤੋਂ ਖਾਧੀ ਜਾਂਦੀ ਹੈ ਅਤੇ ਨਾ ਹੀ ਇਹ ਬਾਥਰੂਮ ਕਰ ਸਕਦੇ, ਕੁਛ ਵੀ ਨਹੀਂ ਕਰ ਸਕਦੇ।
ਹਸਪਤਾਲ ਦੇ ਵਿੱਚੋਂ ਜਦੋਂ ਤੁਹਾਨੂੰ ਕਿਹਨੇ ਭੇਜਤਾ ਜੀ ਵਾਪਸ?
ਹਸਪਤਾਲ ਤੋਂ ਵਾਪਸ? ਹਾਂਜੀ, ਅਸੀਂ ਛੁੱਟੀ ਅਸੀਂ ਆਪ ਹੀ ਕਰਾ ਕੇ ਅਤੇ ਅਸੀਂ ਪਹਿਲਾਂ ਆਪਦੇ ਪਹਿਲਾਂ ਥਾਣੇ 'ਚ ਗਏ, ਉੱਥੇ ਅਸੀਂ ਕਾਰਵਾਈ ਕੀਤੀ ਸੀਗੀ। ਕਾਰਵਾਈ ਤੋਂ ਬਾਅਦ ਇਹਨਾਂ ਨੇ ਕੋਈ ਵੀ ਮਤਲਬ ਕਿ ਮੁੱਦਾ ਨਹੀਂ ਚੱਕਿਆ ਸੀਗਾ। ਆਪਦਾ ਪਰਚਾ ਦਾਖਲ ਕੀਤਾ ਸੀਗਾ ਅਸੀਂ, ਪਰਚੇ 'ਤੇ ਕੋਈ ਮੁੱਦਾ ਨਹੀਂ ਚੱਕਿਆ ਸੀਗਾ, ਪਰਚਾ ਉੱਦਾਂ ਹੀ ਪਿਆ ਸੀਗਾ। ਸਰਪੰਚ ਦੇ ਕਹਿਣ 'ਤੇ ਹੀ ਕੀਤਾ ਸੀਗਾ ਇਹਨਾਂ ਨੇ।
ਇਹ ਕੁੜੀ ਵਾਲਿਆਂ ਨਾਲ ਸਹਿਮਤੀ ਸੀਗੀ ਤੁਹਾਡੀ?
ਨਹੀਂ ਜੀ, ਕੁੜੀ ਵਾਲੇ ਸਹਿਮਤ ਨਹੀਂ ਸੀ।
ਤੇ ਇਹ ਵੀ ਪਤਾ ਲੱਗਿਆ ਹੈ ਕਿ ਤੁਹਾਡੀ ਮੰਮੀ ਨੇ ਜਦੋਂ ਕੁੱਟਮਾਰ ਕੀਤੀ ਹੈ, ਘਰ ਦੇ ਬਾਹਰ ਜਿੰਦਾ ਲਗਾਤਾ ਤੇ ਤੁਸੀਂ ਵੀ ਰਾਤ ਜਿਹੜੀ ਰੋਡ ਦੇ ਕਿਨਾਰੇ ਸੜਕ ਪੁਲ ਥੱਲੇ।
ਹਾਂਜੀ, ਅਸੀਂ ਡਗਰੂ ਦੇ ਪੁਲ ਥੱਲੇ ਕੱਟੀ ਸੀ ਰਾਤ ਉੱਧਰ ਕੁੱਟ ਮਾਰਨ ਤੋਂ ਬਾਅਦ।
ਅੱਜ ਵੀ ਤੁਹਾਡੇ ਕੋਲ ਮੁਲਾਜ਼ਮ ਆਏ ਸੀਗੇ?
ਅੱਜ ਵੀ ਮੁਲਾਜ਼ਮ ਆਏ ਸੀ ਜੀ, ਤਿੰਨ ਜਣੇ SHO ਸਾਹਿਬ ਆਏ ਸੀਗੇ ਅਤੇ ਵੀਡੀਓ ਬਣਾ ਕੇ ਚਲੇ ਗਏ ਆ। ਅਤੇ ਮੇਰੀ ਮੰਮੀ ਨੂੰ ਕਹਿ ਰਹੇ ਸੀ, ਮੈਨੂੰ ਕਹਿ ਰਹੇ ਸੀਗੇ ਇਹਨਾਂ ਨੂੰ ਕਹਿੰਦੇ ਹੱਥ ਨਾ ਪਾ, ਅਤੇ ਮਤਲਬ ਉੱਦਾਂ ਖੜੀ ਰਹਿੰਦੇ, ਇਹ ਖੜ੍ਹ ਨਹੀਂ ਸਕਦੇ ਸੀ ਆਪਦੇ ਪੈਰਾਂ 'ਤੇ। ਅਤੇ ਉਹਨਾਂ ਨੂੰ ਕਹਿ ਰਹੇ ਸੀ ਕਿ ਪੱਟਾ ਲਾ ਦੇ ਅਤੇ ਆ ਇਹਨਾਂ 'ਤੇ ਫਰੈਕਚਰ ਆ ਨਾ, ਤਾਂ ਕਰਕੇ ਇਹ ਫਰੈਕਚਰ ਆ, ਮਤਲਬ ਕਿ ਇਹਦੇ ਪੱਟਾ ਲਾ ਕਹਿੰਦੇ ਪਏ ਸੀ ਲਾ ਦੇ, ਅਤੇ ਮੇਰੀ ਮੰਮੀ ਨੇ ਨਹੀਂ ਲਾਇਆ ਗਾ। ਇਹਨਾਂ ਦੇ ਮਤਲਬ ਕਿ ਸੱਟ ਜ਼ਿਆਦੇ ਆ। ਅਤੇ ਸਾਡੀ ਇਹੀ ਸੁਣਾਈ ਆ ਜੀ ਉਹਨਾਂ ਬੁੜੀਆਂ ਨੂੰ ਜਿਹੜੇ ਕੁੱਟਮਾਰ ਕੀਤੀ ਪਈ, ਜਿਨ੍ਹਾਂ ਨੇ ਜਲੂਸ ਕੱਢਿਆ ਸਾਡਾ, ਅਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ।
ਤੁਹਾਡੀ ਮੰਮੀ ਦੇ ਸੱਟਾਂ ਕਿੱਥੇ ਕਿੱਥੇ ਵੱਜੀਆਂ ਹੋਈਆਂ?
ਦੋਨਾਂ ਗੁੱਟਾਂ 'ਤੇ ਜੀ, ਇੱਕ ਪਾਸੇ ਦੋਨੇ ਉਂਗਲੀਆਂ, ਖੱਬੇ ਹੱਥ ਸੱਜੇ ਹੱਥ ਦੀਆਂ ਦੋਨੇ ਉਂਗਲੀਆਂ ਵਾ ਟੁੱਟੀਆਂ ਹੋਈਆਂ ਅਤੇ ਆਪਣੇ ਪਸਲੀਆਂ 'ਤੇ ਦੋਨੇ ਪਾਸੇ ਜੀ।
ਤੇ ਸਿਰ 'ਚ ਵੀ।
ਤੇ ਤੁਹਾਡੇ ਤੇ ਪਾਪਾ ਦੇ?
ਅਤੇ ਸਿਰ ਦੇ ਇਹਨਾਂ ਦੇ ਵਾਲ ਵੀ ਪੱਟੇ ਗਏ ਮੰਮੀ ਦੇ, ਅਤੇ ਮੇਰੇ ਡੈਡੀ ਨੂੰ ਵੀ ਬਹੁਤ ਕੁੱਟਿਆ ਇਹਨਾਂ ਨੇ, ਅਤੇ ਮੈਨੂੰ ਸਰਪੰਚ ਖੁਦ ਕੁੱਟ ਕੇ ਗਏ ਆ।
ਕਿਸ ਤਰ੍ਹਾਂ ਦੇ ਹਥਿਆਰ ਸੀ ਉਹਨਾਂ ਕੋਲ?
ਕੁਛ ਨੇ ਹਥਿਆਰ ਤਾਂ ਜੀ ਕੁੱਟਮਾਰ ਤੇ ਲੱਤਾਂ ਬਾਹਾਂ ਨੇ ਕੁੱਟਿਆ ਬਹੁਤ
ਸੋਟੀ ਸੋਟੀ।
ਹੁਣ ਕੀ ਮੰਗ ਕਰੋਗੇ?
ਅਤੇ ਔਰਤਾਂ ਕੋਲੇ ਸੋਟੀ ਸੀ ਜੀ।
ਮੰਗ ਕੀ ਕਰੋਗੇ?
ਮੰਗ ਇਹੀ ਹੈ ਜੀ ਅਤੇ ਆਪਣਾ ਉਹਨਾਂ ਬੁੜੀਆਂ 'ਤੇ ਕਾਰਵਾਈ ਕੀਤੀ ਜਾਵੇ ਜੀ।
ਅੱਜ ਤੋਂ ਬਾਅਦ
ਹੁਣ ਚੱਲ।
ਇਹਨਾਂ ਦੇ ਘਰ ਨੂੰ ਜਿੰਦਾ ਲੱਗ ਚੁੱਕਿਆ, ਇਦੋਂ ਬਾਅਦ ਜਿੰਦਾ ਭੰਨਣ ਕਰਨ ਇਹ ਖੁਦ ਜ਼ਿੰਮੇਵਾਰ ਹੋਣਗੇ ਆਪਦਾ। ਕੋਈ ਵੀ ਸਮਾਨ ਇਹਨਾਂ ਦਾ ਚੋਰੀ ਹੋ ਜੇ, ਕੁਛ ਹੋ ਜੇ, ਉਹ ਇਹਨਾਂ ਦਾ ਵਾ, ਕਿਸੇ ਕਿਸੇ ਦਾ ਕੋਈ ਲੇਖਾ ਦੇਖਾ ਨਹੀਂ ਇਹ 'ਚ।